ਸੋ ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਹਾਂ ਜੀਕੇ ਆਟੋ ਵਰਕਸ ਦੇ ਵਿੱਚ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਕਿ ਗੱਡੀਆਂ ਦੀ ਬੋਡੀਆਂ ਤਿਆਰ ਹੁੰਦੀਆਂ ਨੇ, ਜਿੱਥੇ ਆਪਾਂ ਕਮਰਸ਼ੀਅਲ ਗੱਡੀਆਂ, ਟਰੱਕ, ਛੋਟੇ ਹਾਥੀ ਜਾਂ ਜਿੰਨੀ ਵੀ ਆਈਸਕ੍ਰੀਮ ਵਗੈਰਾ ਦੀ ਸਾਰੀਆਂ ਗੱਡੀਆਂ ਦੀਆਂ ਬੋਡੀਆਂ ਤਿਆਰ ਹੁੰਦੀਆਂ। ਤੇ ਆਪਾਂ ਮਿਲਦੇ ਹਾਂ ਅੰਦਰ ਭਾਜੀ ਦੇ ਨਾਲ, ਇੰਦਰਜੀਤ ਭਾਜੀ ਆਪਣੇ ਕੋਲ ਬੈਠੇ ਹੋਏ ਆ ਸਾਰਾ ਬੰਦਾ। ਹੋਰ ਭਾਜੀ ਕੀ ਹਾਲ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਵਧੀਆ ਵਧੀਆ।
ਸੋ ਭਾਜੀ ਹੋਰ ਠੀਕ ਠਾਕ ਸਿਹਤਾਂ?
ਕਿਵੇਂ ਸਾਰੇ ਬੈਠੇ? ਵਧੀਆ ਵਧੀਆ।
ਸੋ ਭਾਜੀ ਤੁਹਾਡੇ ਕੋਲ ਕਿਹੜੀ ਕਿਹੜੀ ਗੱਡੀ ਤਿਆਰ ਹੋ ਜਾਂਦੀ ਆ, ਕੀ ਕੰਮ ਹੁੰਦਾ, ਉਹ ਆਪਾਂ ਨੂੰ ਇਸ ਵੀਡੀਓ ਦੇ ਵਿੱਚ ਦੱਸਿਓ।
ਅਹ ਪਹਿਲੀ ਗੱਲ ਤਾਂ ਦੇਖੋ ਜੀ, ਆਪਣਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜਿਹੜੇ ਆਪਣਾ ਕੰਮ ਚੱਲਦਾ ਪਿਆ, ਪੁਰਾਣੇ ਬਜ਼ੁਰਗਾਂ ਦਾ ਸਟਾਰਟ ਹੋਇਆ ਆ।
ਆ ਮਾਈਕ ਵਗੈਰਾ।
ਆਹ ਦੇਖੋ, ਹਾਂਜੀ, ਪੁਰਾਣੇ ਬਜ਼ੁਰਗਾਂ ਨੇ ਸਟਾਰਟ ਕੀਤਾ ਸੀ ਕੰਮ। ਤੇ ਜਿਵੇਂ ਹੁਣ ਬਾਪੂ ਜੀ ਨੇ ਆਪਣੇ ਆਹ ਫੋਟੋ ਤੁਸੀਂ ਕਰਕੇ ਦਿਖਾ ਸਕਦੇ ਹੋ, ਬਾਪੂ ਜੀ ਨੇ ਕੰਮ ਸਟਾਰਟ ਕੀਤਾ ਸੀ ਆਪਣੇ ਬੋਡੀ ਮੈਨੂਫੈਕਚਰਿੰਗ ਦਾ, ਤੇ ਕੈਲਕਟਾ ਤੋਂ ਸਟਾਰਟ ਕੀਤਾ ਸੀਗੇ, ਤੇ ਕੈਲਕਟਾ ਤੋਂ ਲੈ ਕੇ ਆਪਾਂ ਹੁਣ ਲੁਧਿਆਣੇ ਜਿਵੇਂ ਬੈਠੇ ਹਾਂ, ਇੱਥੇ ਵੀ ਤੀਹ ਪੈਂਤੀ ਸਾਲ ਹੋ ਗਏ ਆ ਫਾਦਰ ਸਾਹਿਬ ਉਹਨਾਂ ਨੂੰ ਕੰਮ ਕਰਦੇ ਹੋਏ ਬੋਡੀ ਲਾਈਨ ਦੇ ਵਿੱਚ ਹੀ, ਤੇ ਟਰੱਕ ਦੇ ਵਿੱਚ ਵੀ।
ਠੀਕ ਹੈ ਜੀ।
ਹੁਣ ਜਿੱਦਾਂ ਕਿ ਆਪਣੇ ਕੋਲ, ਤੁਹਾਨੂੰ ਮੈਂ ਅੱਗੇ ਵੀ ਦਿਖਾਵਾਂਗਾ ਤੁਹਾਨੂੰ, ਜਿਵੇਂ ਆਪਣੇ ਕੋਲ ਟਰੱਕਾਂ ਦੀ ਬੋਡੀਆਂ ਲੱਗਦੀਆਂ ਨੇ, ਛੋਟੇ ਹਾਥੀਆਂ, ਟਾਟਾ ਏਸ ਦੀਆਂ, ਮਹਿੰਦਰਾ ਦੀਆਂ ਗੱਡੀਆਂ ਦੀਆਂ ਬੋਡੀਆਂ, ਫੈਬਰੀਕੇਸ਼ਨ, ਸਾਰੇ ਕੰਮ ਆਪਣੇ ਕੋਲ ਹੁੰਦਾ ਵਾ ਇੱਥੇ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਹੁਣ ਅੱਗੇ ਜਿਵੇਂ ਤੁਸੀਂ ਹੁਣ ਜਿਹੜੇ ਕਮਰਸ਼ੀਅਲ ਵਹੀਕਲਸ।
ਤੇ ਭਾਈ ਤੁਹਾਡੇ ਕੋਲ ਮਤਲਬ ਕਿਹੜੀ ਕਿਹੜੀ ਕੰਪਨੀ ਦੇ ਤੁਸੀਂ ਹੁਣ ਤੱਕ ਟਰੱਕ ਤਿਆਰ ਕਰ ਚੁੱਕੇ ਹੋ ਜਾਂ ਛੋਟੇ ਹਾਥੀ ਕਿਹੜੀ ਕਿਹੜੀ ਕੰਪਨੀ ਤੁਸੀਂ ਹੁਣ ਤੱਕ ਬਣਾ ਦਿੱਤੇ ਹੋਏ ਆ?
ਦੇਖੋ ਜੀ, ਪ੍ਰਾਈਵੇਟ ਵੀ ਕੰਮ ਕਰਦੇ ਪਏ ਆ ਤੇ ਕੰਪਨੀ ਨਾਲ ਵੀ। ਕੰਪਨੀਆਂ ਨਾਲ ਜਿਵੇਂ ਕੋਕ ਦੀਆਂ ਬੋਡੀਆਂ ਹੋ ਗਈਆਂ ਵੱਡੀਆਂ ਟਰੱਕਾਂ ਦੀਆਂ, ਉਹਨਾਂ ਦੀ ਗੱਡੀਆਂ ਬਣਦੀਆਂ ਪਈਆਂ। ਆਪਣੇ ਕੋਲ ਬੌਨ ਦੀ ਗੱਡੀਆਂ ਪਹਿਲਾਂ ਬਣੀਆਂ ਸੀਗੀਆਂ, ਤੇ ਕ੍ਰਿਮਿਕਾ ਦੀ ਹੋ ਗਈਆਂ, ਤੇ ਬਿਸਲਰੀ ਹੋ ਗਏ, ਉਹਨਾਂ ਦੇ ਟਰੱਕ ਆਪਣੇ ਕੋਲ ਬਣੇ ਹੋਏ ਨੇ। ਇੱਦਾਂ ਜਿਵੇਂ ਹੁਣ ਕੋਈ ਜਿਵੇਂ ਹੈਚਰੀ ਦੀ ਹੁੰਦੀ ਹੈ ਬੇਸਿਕਲੀ, ਕੋਈ ਮੁਰਗੀ ਵਾਲੀ ਹੋ ਗਈਆਂ, ਉਹਨਾਂ ਦੀ ਵੀ ਗੱਡੀਆਂ ਵੀ ਬਣੀਆਂ ਨੇ।
ਅੱਛਾ।
ਤੇ ਜਿਵੇਂ ਐਸ ਆਈ ਐਸ ਆਪਾਂ ਕਹਿੰਦੇ ਹਾਂ ਕਿ ਸਿਕਿਉਰਿਟੀਜ਼ ਵੈਨਸ, ਉਹ ਵੀ ਸਾਰੀ ਆਪਣੇ ਕੋਲ।
ਤੇ ਆ ਆਪਣਾ ਭਾਈ ਦਾ ਜੀ ਇੱਥੇ ਆਫਿਸ ਆ। ਸੋ ਇਹਨਾਂ ਦੇ ਦਾਦਾ ਜੀ ਦਾ ਜਿੰਨਾ ਪੁਰਾਣਾ ਜੱਦੀ ਬਿਜ਼ਨਸ ਆ, ਤੇ ਹੁਣ ਉਹਨਾਂ ਦੇ ਫਾਦਰ ਸਾਹਿਬ ਤੇ ਖੁਦ ਭਾਜੀ ਇੰਦਰਜੀਤ ਭਾਜੀ ਸੰਭਾਲ ਰਹੇ ਆ। ਤੇ ਆਪਾਂ ਇਹਨਾਂ ਦੇ ਵਰਕਸ਼ਾਪ ਦੇ ਵਿੱਚ ਵੀ ਵਿਜ਼ਿਟ ਕਰਾਂਗੇ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਸੋ ਇਹਨਾਂ ਦਾ ਮੈਂ ਤੁਹਾਨੂੰ ਨੰਬਰ ਵੀ ਵਿੱਚ ਮੈਂਸ਼ਨ ਕਰਾਂਗਾ, ਜੀਕੇ ਆਟੋ ਵਰਕਸ ਦਾ ਇਹਨਾਂ ਦਾ ਜੋ ਵਰਕਸ਼ਾਪ ਦਾ ਨਾਮ ਆ, ਜੋ ਕਿ ਗਿੱਲ ਰੋਡ ਪੈਂਦੀ ਹੈ ਭਾਜੀ, ਐਡਰੈਸ ਕੀ ਪੈਂਦਾ ਆਪਣੀ ਵਰਕਸ਼ਾਪ ਦਾ?
ਹਾਂਜੀ, ਗਿੱਲ ਰੋਡ, ਗਿੱਲ ਰੋਡ ਪੈਂਦੀ ਆ ਆਪਣੀ ਨਨਕਾਣਾ ਸਾਹਿਬ ਸਕੂਲ ਦੇ ਆਪੋਜ਼ਿਟ ਆ, ਚਾਰ ਨੰਬਰ ਗਲੀ ਦੇ ਕੋਲ।
ਸਕੂਲ ਦੇ ਬਿਲਕੁਲ ਓਪੋਜ਼ਿਟ ਪੈ ਜਾਂਦੀ ਵਰਕਸ਼ਾਪ। ਭਾਈ ਦਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰੂੰਗਾ ਨਾਮ, ਨੰਬਰ, ਬਕਾਇਦਾ ਐਡਰੈਸ ਵਗੈਰਾ।
ਹੂੰ
ਆਪਾਂ ਇਹਨਾਂ ਦਾ ਵਿਜ਼ਿਟ ਕਾਰਡ ਵੀ, ਵਿਜ਼ਿਟਿੰਗ ਕਾਰਡ ਵੀ ਮੈਂਸ਼ਨ ਕਰਾਂਗਾ। ਤੇ ਹੁਣ ਆਪਾਂ ਚੱਲਦੇ ਹਾਂ ਇਹਨਾਂ ਦੇ ਇੱਕ ਵਾਰ ਵਰਕਸ਼ਾਪ ਦੇ ਵਿੱਚ ਜਾ ਕੇ ਵਿਜ਼ਿਟ ਕਰਦੇ ਹਾਂ ਤੇ ਉੱਥੇ ਜਿਹੜੀਆਂ ਗੱਡੀਆਂ ਬਣਦੀਆਂ ਨੇ ਆਪਾਂ ਨੂੰ ਭਾਜੀ ਡਿਟੇਲ ਦੇ ਵਿੱਚ ਦੱਸਣਗੇ, ਜਾ ਕੇ ਇੱਕ ਵਾਰ ਵੇਖ। ਸੋ ਭਾਜੀ ਕਿਹੜੀ ਕਿਹੜੀ ਗੱਡੀ ਤੁਸੀਂ ਤਿਆਰ ਕਰ ਦਿੰਦੇ ਹੋ? ਇੱਕ ਵਾਰ ਭਾਜੀ ਕੋਲੇ ਐਲਬਮ ਬਣਾਈ ਹੋਈ ਹੈ, ਜਿਹੜੀ ਜਿਹੜੀ ਗੱਡੀ ਇਹਨਾਂ ਨੇ ਰੈਡੀ ਕੀਤੀਆਂ ਹੋਈਆਂ।
ਜਿਵੇਂ ਹੁਣ ਇਹ ਹੈਗੀ ਆ ਕੋਕ ਦੀ, ਇਹਨੂੰ ਆਪਾਂ ਓਪਨ ਬੋਡੀ ਕਹਿ ਦਿੰਦੇ ਆ। ਇਹ ਕ੍ਰੇਟਸ ਵਗੈਰਾ ਜਿਵੇਂ ਜਾਂਦੇ ਹੁੰਦੇ ਨਾ, ਕੋਕ ਦੀ ਛੋਟੀ ਜਿਵੇਂ ਹਾਥੀ, ਹਾਂ, ਜਿਵੇਂ ਪਿੰਡਾਂ ਪਿੰਡ ਘੁੰਮਦੀ ਆਪਣੇ ਉਹਨਾਂ ਦੀ।
ਅੱਛਾ ਜੀ। ਅੱਛਾ, ਕੋਕ ਦੀ ਗੱਡੀ ਇਸੇ ਤਰੀਕੇ ਨਾਲ ਤਿਆਰ ਹੋ ਸਕਦੀ।
ਤੇ ਇਹ ਹੈਗਾ ਕੰਟੇਨਰ ਬੋਡੀ ਬੇਸਿਕਲੀ ਬੰਦ ਆ ਗਈ ਆ। ਇਹ ਆਪਣੀ ਹੋ ਗਈ ਜਿਹੜੇ ਆਪਾਂ ਲੈ ਕੇ ਜਾਂਦੇ ਕਿਸੇ ਡੈਥ ਹੋ ਜਾਂਦੀ ਆਪਣੀ, ਠੀਕ ਹੈ ਜੀ।
ਅੱਛਾ ਜੀ, ਹਾਂਜੀ, ਹੋਰ ਦਿਖਾ ਦਿਓ।
ਤੇ ਹੋਰ ਅੱਗੇ ਅੱਗੇ ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਹੈਗੇ ਬੰਦ ਬੋਡੀ ਬਣ ਗਈ ਜਿਵੇਂ ਟਾਟਾ ਏਸ ਦੇ ਉੱਤੇ ਹੀ। ਹਾਂਜੀ, ਆਹ ਗੱਡੀਆਂ
ਠੀਕ ਹੈ ਜੀ।
ਸੋ ਇਹ ਐਗਜ਼ਾਮਪਲਾਂ ਨੇ ਜੀ ਜਿਹੜੀ ਜਿਹੜੀ ਗੱਡੀਆਂ ਭਾਜੀ ਤਿਆਰ ਕਰਦੇ ਤੇ ਬਾਕੀ ਹੁਣ ਹਾਂ, ਤੇ ਤੁਹਾਡੇ ਕੋਲ ਭਾਜੀ ਗੱਡੀਆਂ ਹੋਰ ਖੜੀਆਂ ਵੀ ਨੇ ਇਸ ਟਾਈਮ ਜੋ ਤਿਆਰ ਹੋ ਰਹੀਆਂ, ਆਪਾਂ ਵੇਖ ਸਕਦੇ ਹਾਂ ਕਿਵੇਂ ਤਿਆਰ ਹੁੰਦੀਆਂ ਨੇ।
ਆਹ ਦੇਖ ਲਓ, ਜਿਹੜੀ ਇੱਥੇ ਬਣੀਆਂ ਹੋਈਆਂ ਨੇ ਗੱਡੀਆਂ ਆਪਣੀਆਂ, ਇਹ ਇੱਥੇ ਹੀ ਬਣੀਆਂ ਸਾਰੀਆਂ। ਹਾਂਜੀ ਹਾਂਜੀ ਦੇਖ ਸਕਦੇ ਹੋ, ਕੁਛ ਗੱਡੀਆਂ ਆਪਣੀਆਂ ਹੁਣ ਚਲੀ ਗਈਆਂ ਨੇ ਤੇ ਕੁਛ ਹੈਗੇ ਉਸ ਟਾਈਮ ਛੋਟੀ ਗੱਡੀਆਂ ਦਾ ਕੰਮ ਚੱਲਦਾ ਪਿਆ ਵਾ।
ਚਲੋ ਫਿਰ ਆਪਾਂ ਹੁਣ ਜੀਕੇ ਕੀ ਨਾਮ ਸ਼ੌਪ ਦਾ, GK ਆਟੋ ਕੋਚ ਦੇ ਵਿੱਚ, ਸੌਰੀ ਪਹਿਲਾਂ ਵਰਕਸ ਕਹਿ ਗਿਆ, ਜਿਹਦੇ ਆਟੋ ਕੋਚ ਦੇ ਵਿੱਚ ਜਾ ਕੇ ਵਿਜ਼ਿਟ ਕਰਦੇ ਹਾਂ ਤੇ ਸਾਨੂੰ ਇੱਕ ਵਾਰ ਤੁਸੀਂ ਨਾਲ ਦੀ ਨਾਲ ਦਿਖਾ ਦਿਓ ਤੇ ਜਾ ਕੇ ਉੱਥੇ ਦੇਖੀਏ ਕਿਸ ਤਰੀਕੇ।
Geekay Auto Coach ਆਪਣਾ। ਹਾਂਜੀ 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 ਹਾਂਜੀ
ਸੋ ਹੁਣ ਆਪਾਂ ਜੀਕੇ ਆਟੋ ਕੋਚ ਦੇ ਅੰਦਰ ਐਂਟਰ ਹੁੰਦੇ ਹਾਂ, ਇੱਕ ਵਾਰ ਵੇਖਦੇ ਹਾਂ ਤੇ ਵੇਖਦੇ ਹਾਂ ਅੱਗੇ ਜਾ ਕੇ ਕਿਹੜੀ ਕਿਹੜੀ ਗੱਡੀਆਂ ਦੀ ਭਾਜੀ ਇੱਥੇ ਬੋਡੀਆਂ ਤਿਆਰ ਕਰਦੇ ਆ। ਤੇ ਇੱਥੇ ਭਾਜੀ ਆਪਣੇ ਕੋਲ ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਕੋਲ ਆਏ ਨੇ ਤੇ ਇੱਕ ਵਾਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਪਾਂ ਸਰ ਮਾਈਕ ਰੱਖ ਲਈਏ। ਤੇ ਸਰ ਮੈਂ ਜਿੱਦਾਂ ਭਾਜੀ ਨਾਲ ਗੱਲ ਵੀ ਕੀਤੀ ਸੀਗੀ, ਇੰਦਰਜੀਤ ਭਾਜੀ ਨਾਲ, ਇਹਨਾਂ ਨੇ ਦੱਸਿਆ ਵੀ ਬੋਡੀਆਂ ਤਿਆਰ ਹੁੰਦੀਆਂ ਨੇ ਤੇ ਤੁਸੀਂ ਕਮਰਸ਼ੀਅਲ ਗੱਡੀਆਂ ਦੀ ਸਾਰੀਆਂ ਬੋਡੀਆਂ ਤਿਆਰ ਕਰਦੇ, ਜਿਵੇਂ ਇਹਨਾਂ ਨੇ ਦੱਸਿਆ ਕੋਕ ਦੀਆਂ। ਤੇ ਹੁਣ ਤੁਸੀਂ ਮੈਨੂੰ ਦਿਖਾਓਗੇ ਨਾਲ ਨਾਲ ਕਿਹੜੀ ਗੱਡੀ ਤਿਆਰ ਹੋ ਰਹੀ ਆ?
ਫਿਲਹਾਲ ਸੋਡੇ ਸੋਡੇ ਵਾਲੀ ਗੱਡੀਆਂ ਖੜੀਆਂ ਨੇ ਆਪਣੇ ਕੋਲ।
ਅੱਛਾ, ਸੋਡੇ ਵਾਲੀ ਗੱਡੀ ਮੈਨੂੰ ਇੱਕ ਵਾਰ ਨੇੜੇ ਜਾ ਕੇ ਦਿਖਾ ਦਿਓ।
ਤੇ ਆ ਜਾਓ, ਇਹ ਇੱਕ ਬਣੀ ਆ ਸੋਡੇ ਵਾਲੀ, ਫਲੇਵਰ ਸੋਡੇ ਵਾਲੀ ਗੱਡੀ।
ਅੱਛਾ, ਜਿਹੜਾ ਦੁੱਧ ਸੋਡਾ ਜੋ ਵੇਚਦੇ ਆ ਉਹ ਗੱਡੀਆਂ ਤਿਆਰ ਹੋ ਰਹੀਆਂ।
ਹਾਂ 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 ਇੱਕ ਇਹ ਗੱਡੀ ਬਣੀ ਆ ਤੇ ਇੱਕ ਆਹ ਬਣ ਰਹੀ ਆ ਜਨਰੇਟਰ ਵਾਲੀ ਗੱਡੀ।
ਠੀਕ ਹੈ ਜੀ। ਅੱਛਾ, ਜਨਰੇਟਰ ਵਾਲੀ ਗੱਡੀ, ਇਹ ਕੀ ਪਰਪਸ ਆ ਜੀ, ਇਹ ਕਾਹਦੇ ਲਈ ਤਿਆਰ ਹੋ ਰਹੀ ਹੈ?
ਇਹਦੇ ਵਿੱਚ ਸੌਫਟੀ ਮਸ਼ੀਨ, ਇਹ ਸੌਫਟੀ ਮਸ਼ੀਨ ਲੱਗੇਗੀ ਤੇ ਜਨ ਹਾਂ, ਆਈਸਕ੍ਰੀਮ ਸੌਫਟੀ ਮਸ਼ੀਨ, ਇੱਕ ਜਨਰੇਟਰ ਫਿੱਟ ਹੋਏਗਾ, ਇੱਕ ਸੋਡਾ ਮਸ਼ੀਨ ਫਿੱਟ ਹੋਏਗੀ ਇਹਦੇ ਵਿੱਚ।
ਅੱਛਾ, ਆਈਸਕ੍ਰੀਮ ਦੀ ਲਈ ਗੱਡੀ ਤਿਆਰ। ਅੱਛਾ ਜੀ।
ਇਹ ਇਹ ਗੱਡੀ
ਸੋ ਆਹ ਗੱਡੀ ਆ, ਆਪਾਂ ਤੁਹਾਨੂੰ ਨੇੜਿਓਂ ਵੀ ਦਿਖਾ ਦਿੰਦੇ ਆ। ਭਾਈ ਨੇ ਜਿੱਦਾਂ ਦੱਸਿਆ ਇਹਦੇ ਤੇ ਜਿੱਦਾਂ ਜਿਨ੍ਹਾਂ ਨੇ ਸੌਫਟੀ ਦਾ ਆਈਸਕ੍ਰੀਮ ਦਾ ਕੰਮ ਸ਼ੁਰੂ ਕਰਨਾ, ਉਹ ਇਹ ਇਸ ਗੱਡੀ ਇਸ ਤਰੀਕੇ ਨਾਲ ਤਿਆਰ ਕਰਵਾ ਸਕਦੇ ਆ।
ਇਹ ਇਹ ਇਕੱਲੇ ਫਲੇਵਰ ਸੋਡੇ ਵਾਲੀ ਹੈ।
ਇਹ ਹਜੇ ਕਹਿੰਦੇ ਆ ਕਿ ਹਜੇ ਤਿਆਰ ਕਰਨੀ ਸ਼ੁਰੂ ਕੀਤੀ ਹੈ। ਥੱਲੇ ਕੀ ਭਾਜੀ ਚਾਦਰ ਲੱਗੇਗੀ, ਕਿਹੜੀ ਕਿੰਨੀ ਚਾਦਰ ਕਿਹੜੀ ਵਰਤਦੇ ਹੋ, ਥੋੜ੍ਹਾ ਜਿਹਾ ਬਰੀਫ ਕਰ ਦਿਓ।
ਹਾਂਜੀ, ਬਾਰਾਂ ਬਾਰਾਂ ਕੇ ਦੀ ਜੀਪੀ ਸ਼ੀਟ ਲੱਗੇਗੀ ਇਹਦੇ ਤੇ ਬਾਕੀ ਸਾਰੀ ਚਾਦਰ ਜੀਪੀ ਸ਼ੀਟ ਲੱਗ ਰਹੀ ਹੈ
ਅੱਛਾ ਜੀ, ਠੀਕ ਹੈ।
ਵਾਈਟ ਕਲਰ ਦੀ।
ਸੋ ਇਹਦੇ ਤੇ ਜਿਵੇਂ ਦੱਸਿਆ ਕੀ ਕਹਿੰਦੇ ਬਾਰਾਂ ਗੇਜ ਦੀ ਚਾਦਰ ਲੱਗੇਗੀ, ਪਰਲੇ ਪਾਸੇ ਇਹਦੇ ਜਨਰੇਟਰ ਫਿੱਟ ਹੋ ਜਾਏਗਾ ਤੇ ਇੱਥੇ ਰੈਫਰੀਜਰੇਟਰ ਆ ਜਾਏਗੀ, ਹੈ ਨਾ। ਸੋ ਇਸ ਤਰੀਕੇ ਨਾਲ ਗੱਡੀ ਹੈ। ਤੇ ਭਾਜੀ ਉਹ ਪਰਲੇ ਪਾਸੇ ਜੋ ਗੱਡੀ ਆ ਉਹ ਉਹ ਕਾਹਦੇ ਪਰਪਸ ਲਈ ਗੱਡੀ ਤਿਆਰ ਹੋ ਰਹੀ ਹੈ?
ਉਹ ਕੱਲੇ ਉਹ ਕੱਲੇ ਸੋਡੇ ਵਾਲੀ ਹੈ, ਇਹ ਕੱਲੇ ਫਲੇਵਰ ਸੋਡੇ ਵਾਲੀ।
ਅੱਛਾ ਜੀ, ਉਹ ਇਕੱਲੇ ਸੋਡੇ ਲਈ ਆ।
ਇਹ ਪੁਰਾਣੀ ਗੱਡੀ ਰਿਪੇਅਰ ਕਰੀ ਆ।
ਅੱਛਾ, ਇਹ ਰਿਪੇਅਰ ਕਰੀ ਹੋਈ ਹੈ ਗੱਡੀ ਆ। ਸੋ ਤੁਸੀਂ ਇੱਥੇ ਨਵੀਂ ਗੱਡੀ ਵੀ ਤਿਆਰ ਕਰਵਾ ਸਕਦੇ ਹੋ, ਬੋਡੀਆਂ ਵੀ ਤਿਆਰ ਕਰਵਾ ਸਕਦੇ ਹੋ ਤੇ ਨਾਲ ਦੀ ਨਾਲ ਰਿਪੇਅਰ ਵੀ ਹੋ ਜਾਏਗੀ ਇੱਥੇ। ਜੇ ਆਪਾਂ ਕਹੀ ਹੁੰਦਾ ਨਾ ਕੋਈ ਗੱਡੀ ਤਿਆਰ ਕਰਨੀ ਆ। ਹੁਣ ਆਪਾਂ ਤੁਹਾਨੂੰ ਇੱਥੇ ਜਿਵੇਂ ਕਿ ਤਿੰਨ ਗੱਡੀਆਂ ਦਿਖਾਈਆਂ ਨੇ, ਤਿੰਨੇ ਜਿਵੇਂ ਕਹਿ ਦਈਏ ਛੋਟੇ ਛੋਟੇ ਹਾਥੀ ਕਹਿ ਸਕਦੇ ਆ ਨਾ ਭਾਜੀ ਆਪਾਂ ਇਹਨਾਂ ਨੂੰ, ਛੋਟੇ ਹਾਥੀ ਨੇ ਜੀ।
ਹਾਂਜੀ, ਆ ਛੋਟੇ ਹੱਥ
ਜਿਵੇਂ ਤੁਸੀਂ ਦੇਖ ਰਹੇ ਹੋ ਉਹ ਇਸ ਤਰੀਕੇ ਦੀਆਂ ਇਸ ਜਗ੍ਹਾ ਤੇ ਕਮਰਸ਼ੀਅਲ ਵਹੀਕਲ ਦੀਆਂ ਬੋਡੀਆਂ ਲੱਗ ਜਾਂਦੀਆਂ ਨੇ। ਤੋ ਇਹਦੇ ਨਾਲ ਨਾਲ ਇੱਕ ਆਪਾਂ ਵੱਡੀ ਗੱਡੀ ਵੀ ਦੇਖਦੇ ਹਾਂ ਭਾਜੀ ਕੋਲ ਇੱਧਰ ਰਿਪੇਅਰ ਲਈ ਰੈਡੀ ਹੋਣ ਆਈ ਹੋਈ ਆ।
ਰਿਪੇਅਰਿੰਗ ਦੀ
ਸੋ ਵੱਡਾ ਟਰੱਕ ਆ ਜੋ ਕਿ ਕੈਂਟਰ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿੱਦਾਂ ਡੈਂਟਿੰਗ ਪੇਂਟਿੰਗ ਜਾਂ ਹੋਰ ਚੀਜ਼ਾਂ ਇਹਦੇ ਤੇ ਲੱਗਣੀਆਂ ਨੇ। ਸੋ ਕੀ ਆ ਇਹਦੇ ਭਾਜੀ ਬਰੀਫ ਕਰੋਗੇ ਕੀ ਇਹਦਾ ਕੰਮ ਹੋ ਰਿਹਾ?
ਇਹ ਇਹ ਗੱਡੀ ਦਾ ਐਕਸੀਡੈਂਟ ਸੀ, ਐਕਸੀਡੈਂਟ ਜਿਹੜੇ ਪੋਰਸ਼ਨ ਸੀ ਨਾ ਉਹ ਰਿਪੇਅਰ ਕਰਿਆ।
ਅੱਛਾ ਜੀ, ਉਹ ਰਿਪੇਅਰ ਹੋ ਰਿਹਾ,
ਅੱਜ ਕੱਲ੍ਹ ਰਿਪੇਅਰ ਹੋ ਰਿਹਾ, ਕੋਰੀਅਰ ਦੀ ਗੱਡੀ ਹੈ।
ਠੀਕ ਹੈ ਜੀ।
ਨਾਲ ਆ ਜਾਓ, ਆਪਾਂ ਤੁਹਾਨੂੰ ਇੱਕ ਹੋਰ ਗੱਡੀ ਦਿਖਾਉਂਦੇ ਹਾਂ ਜਿਹੜੀ ਤਿਆਰ ਹੋਣ ਵਾਸਤੇ ਆਈ ਹੋਈ ਹੈ ਆਪਣੇ ਕੋਲ।
ਤੇ ਇਹ ਗੱਡੀ ਹੁਣ ਚੈਸੀ ਆਪਣੇ ਕੋਲ ਆਈ ਆ, ਇਹ ਤੋਂ ਹੁਣ ਸਾਰਾ ਸਟਰਕਚਰ ਬਣੂਗਾ ਚੈਨਲ ਦੇ ਨਾਲ ਆਪਣਾ, ਤੇ ਸਟਰਕਚਰ ਪਾਈਪਾਂ ਦਾ ਸਟਰਕਚਰ ਬਣ ਕੇ ਇਹਦੇ ਉੱਤੇ ਵੀ ਹੁਣ ਆਪਾਂ ਆਈਸਕ੍ਰੀਮ ਸੋਡੇ ਵਾਲੀ ਗੱਡੀ ਬਣਨੀ ਬੇਸਿਕਲੀ ਇਹਨੇ ਵੀ। ਇਹ ਹੁਣ ਜਿਵੇਂ ਖਾਲੀ ਚੈਸੀ ਆ, ਹਾਂਜੀ ਹਾਂਜੀ, ਪੂਰੀ ਚੈਸੀ ਜਿਵੇਂ ਆ ਆ ਗਈ, ਆਪਾਂ ਦੇਖ ਰਹੇ ਮੈਂ ਆ ਖਾਲੀ ਆ, ਆਪਾਂ ਥੋੜਾ ਥੋੜਾ ਥੱਲੇ ਤੋਂ ਬੇਸ ਤੋਂ ਬਣਾਉਂਦੇ
ਅੱਛਾ ਜੀ, ਇਹਦੇ ਠੀਕ ਹੈ। ਤੇ ਭਾਜੀ ਇਹਨੂੰ ਕਿੰਨਾ ਕਿੰਨਾ ਕੁ ਟਾਈਮ ਲੱਗ ਜਾਂਦਾ ਜੇ ਆਪਾਂ ਦੇਖੀਏ ਗੱਡੀ ਰੈਡੀ ਹੋਣ ਨੂੰ?
ਆ, ਹਫ਼ਤਾ ਕੁ ਲੱਗ ਹੀ ਜਾਂਦਾ ਆਪਾਂ ਨੂੰ।
ਹਫ਼ਤਾ ਲੱਗ ਜਾਂਦਾ, ਬਾਕੀ ਡਿਪੈਂਡ ਕਰ ਦੋ ਬੰਦੇ ਨੇ ਕੰਮ ਕੀ ਕਰਾਉਣਾ।
ਹਾਂ, ਸੈਵਨ ਡੇਜ਼। ਕੰਮ ਕੀ ਕਰਾਉਣਾ, ਕਈ ਵਾਰ ਬੰਦਿਆਂ ਨੂੰ ਇਹ ਹੁੰਦਾ ਕਿ ਆਪਾਂ ਕਟਿੰਗ ਕੁਟਿੰਗ ਕਰ ਲੈ, ਇੱਥੇ ਆਹ ਨਹੀਂ ਰੱਖਣਾ, ਆਹ ਰੱਖਣਾ, ਉਹ ਕਰੇ ਬੰਦਾ ਡਿਲੇ ਹੋ ਜਾਂਦਾ। ਜੇ ਬੰਦੇ ਨੂੰ ਪ੍ਰੋਪਰ ਪਤਾ ਵਾ ਆਪਾਂ ਕਿਹੜੀ ਚੀਜ਼ ਬਣਾਉਣੀ ਹੈ, ਐਗਜ਼ੈਕਟ ਉਹਨਾਂ ਨੂੰ ਮੈਜ਼ਰਮੈਂਟ ਪਤਾ ਨਹੀਂ, ਤਾਂ ਆਪਾਂ ਉਹ ਚੀਜ਼ ਬਣਾ ਦਿੰਦੇ ਹਾਂ।
ਠੀਕ ਹੈ। ਤੇ ਇਹਦੇ ਵਿੱਚ ਵੈਸੇ ਵੀ ਆਪਾਂ ਮਰਜ਼ੀ ਨਾਲ ਜੇ ਕਿਸੇ ਨੂੰ ਹੈਵੀ ਬਣਾਉਣੀ ਹੈ ਹੈਵੀ ਬਣਵਾ ਸਕਦਾ, ਕਿਸੇ ਨੇ ਹਲਕੀ ਬਣਾਉਣੀ ਹਲਕੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਬਣਾ ਸਕਦਾ।
ਹੈਵੀ ਬਣਾ ਸਕਦੇ ਹਾਂ, ਉਹ ਹਲਕੀ ਵੀ ਬਣਾ ਸਕਦਾ। ਹਾਂਜੀ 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 ਹਾਂਜੀ
ਤੇ ਬਾਕੀ ਆਪਣੀ ਵੀਡੀਓ ਦੇਖ ਕੇ ਜਿਹੜਾ ਆਣਗੇ ਭਾਜੀ, ਜੋ ਵੀ ਹੋਊਗਾ ਜਿੰਨਾ ਬੈਸਟ ਤੋਂ ਬੈਸਟ ਤੁਹਾਨੂੰ ਪ੍ਰਾਈਜ਼ ਲਗਾਉਣਗੇ, ਭਾਵੇਂ ਤੁਸੀਂ ਰਿਪੇਅਰ ਕਰਨੀ ਆ ਕਰਵਾਉਣੀ ਆ ਜਾਂ ਡੈਂਟਿੰਗ ਪੇਂਟਿੰਗ ਕਰਵਾਉਣੀ ਆ।
ਹਾਂ, ਪ੍ਰਾਈਜ਼ ਲਗਾਉਣ ਡੈਫੀਨੇਟਲੀ। ਹਾਂ, ਕੋਈ ਵੀ ਕਰਾਉਣੀ, ਕੋਈ ਵੀ ਗੱਡੀ ਬਣਾਉਣੀ, ਕੋਈ ਵਧੀਆ ਕੰਮ ਹੁੰਦਾ ਆਪਣੇ ਇੱਥੇ, ਕੁਆਲਿਟੀ ਦਾ ਆਪਾਂ ਕੰਮ ਦਿੰਦੇ ਹਾਂ।
ਤੇ ਇੱਕ ਵਾਰ ਭਾਜੀ ਮੈਨੂੰ ਆਪਣੀ ਸ਼ਾਪ ਦਾ, ਵਰਕਸ਼ਾਪ ਦਾ, ਗੀਕੇ ਵਰਕ ਕੋਚ ਦਾ ਪੂਰਾ ਨਾਮ ਤੇ ਹਾਂ ਆਟੋ ਕੋਚ ਦਾ ਨਾਮ ਤੇ ਨੰਬਰ ਬੋਲ ਦਿਓ।
ਜੀਕੇ ਆਟੋ ਕੋਚ ਦਾ ਆਪਾਂ ਤੁਹਾਨੂੰ ਕਾਰਡ, ਮੈਂ ਤੁਹਾਨੂੰ ਵਿਜ਼ਿਟਿੰਗ ਕਾਰਡ, ਨਾਮ ਤੇ ਨੰਬਰ ਹੈਗਾ। ਜਿਵੇਂ ਹੁਣ ਨਾਮ ਆਪਣਾ ਜੀਕੇ ਆਟੋ ਕੋਚ ਹੈਗਾ ਤੇ ਨੰਬਰ ਹੈਗਾ nine eight seven two eight one four seven seven nine. ਹਾਂਜੀ, ਸੁਖਾਨ ਸਾਹਿਬ
ਬਾਕੀ ਮੈਂ ਭਾਜੀ ਦਾ ਨਾਮ, ਨੰਬਰ, ਵਿਜ਼ਿਟਿੰਗ ਕਾਰਡ ਤੁਹਾਨੂੰ ਇੱਕ ਵਾਰ ਵੀਡੀਓ ਤੇ ਵੀ ਵਿਖਾ ਦਾਂਗਾ, ਤੇ ਜੇ ਤੁਸੀਂ ਇੱਥੇ ਕੰਮ ਕਰਵਾਉਣਾ ਤਾਂ ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਜੇ ਅਗਰ ਤੁਸੀਂ ਵੀਡੀਓ ਦੇਖ ਕੇ ਆ ਰਹੇ ਹੋ, ਦੱਸ ਰਹੇ ਹੋ, ਤਾਂ ਭਾਜੀ ਨੂੰ ਆਪਾਂ ਥੋੜ੍ਹਾ ਬਹੁਤਾ ਜਿੰਨਾ ਹੋ ਸਕਦਾ ਡਿਸਕਾਊਂਟ ਵੀ ਲੈ ਸਕਦੇ ਹਾਂ।
ਹਾਂ,
ਠੀਕ ਹੈ। ਤੇ ਭਾਜੀ ਇੱਕ ਚੀਜ਼ ਹੋਰ ਰਹਿ ਗਈ ਹੋਈ ਆ, ਤੇ ਵੀਡੀਓ ਦੇ ਵਿੱਚ ਮੈਨੂੰ ਉਹਨਾਂ ਨੂੰ ਇਹ ਦੱਸ ਦਿਓ ਜਿਹੜੇ ਵੀਡੀਓ ਵੇਖ ਰਹੇ ਆ ਕਿ ਤੁਹਾਡੇ ਕੋਲ ਕਿਹੜੇ ਕਿਹੜੇ ਕੰਮ ਹੋ ਜਾਂਦੇ ਆ? Denting painting ਆ?
ਡੈਂਟਿੰਗ ਪੇਂਟਿੰਗ ਤੋਂ ਲੈ ਕੇ ਸਾ ਕਮਰਸ਼ੀਅਲ ਵਹੀਕਲ ਸਾਰੀਆਂ ਹੋ ਗਈਆਂ ਆਪਣੇ ਕੋਲ। ਹੁਣ ਰਿਪੇਅਰ ਦਾ ਕੰਮ, ਨਵੀਆਂ ਗੱਡੀਆਂ ਦਾ ਕੰਮ ਸਾਰੇ ਆਪਾਂ ਕਰਦੇ, ਨਵੀਆਂ ਗੱਡੀਆਂ ਵੀ ਬਣਦੀਆਂ ਆਪਣੇ ਕੋਲ ਤੇ ਰਿਪੇਅਰ ਵੀ ਕਰ ਦਿੰਦੇ ਹਾਂ।
ਬ੍ਰੈਡ ਵਾਲੀਆਂ ਗੱਡੀਆਂ ਬਣਦੀਆਂ, ਕੰਟੇਨਰ ਬਾਡੀ, ਬ੍ਰੈਡ ਵਾਲੀਆਂ ਗੱਡੀਆਂ।
ਤੇ ਜਿਵੇਂ ਕੰਟੇਨਰ ਬੋਡੀ ਹੋ ਗਈ ਆਪਣੇ ਕੋਲ, ਬ੍ਰੈਡ ਵਾਲੀਆਂ।
ਸੋ ਆਹ ਸਾਰਾ ਜੀ ਆਪਾਂ ਦੇਖ ਰਹੇ ਹਾਂ ਇੱਥੇ ਦੇ ਵਰਕਸ਼ਾਪ ਤੁਹਾਨੂੰ ਮੈਂ ਦਿਖਾਤੀ ਹੋਈ ਆ ਜੀ। ਤੁਸੀਂ ਬਾਡੀ ਤਿਆਰ ਕਰਾਉਣੀ ਆ, ਭਾਜੀ ਨਾਲ ਕੰਟੈਕਟ ਕਰ ਸਕਦੇ ਹੋ। ਤੇ ਭਾਜੀ ਇੱਕ ਵਾਰ ਮੈਨੂੰ ਸਕਰੀਨ ਤੇ ਆਪਣਾ ਵਿਜ਼ਿਟਿੰਗ ਕਾਰਡ ਦਿਖਾ ਦਿਓ।
ਹਾਂ ਜੀ।
ਸੋ ਇਹ ਭਾਜੀ ਦਾ ਵਿਜ਼ਿਟਿੰਗ ਕਾਰਡ ਹੈ ਜੀ, ਇਹਦੇ ਤੇ ਨੰਬਰ ਮੈਂਸ਼ਨ ਹੈ ਔਰ ਇਹਨਾਂ ਦੇ ਫਾਦਰ ਸਾਹਿਬ ਉਹਨਾਂ ਦਾ ਵੀ ਨੰਬਰ ਇਹਦੇ ਤੇ ਬਕਾਇਦਾ ਮੈਂਸ਼ਨ ਹੈ। ਤੇ ਤੁਹਾਨੂੰ ਫੋਕਸ ਨਹੀਂ ਹੋ ਰਿਹਾ, ਤੇ ਤੁਹਾਨੂੰ ਸਕਰੀਨ ਤੇ ਵੀ ਮੈਂਸ਼ਨ ਕਰ ਦਾਂਗਾ। ਤੇ ਇਹ ਸੀ ਅੱਜ ਦੀ ਵੀਡੀਓ, ਤੇ ਮਿਲਾਂਗੇ ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ 'ਚ।